ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਸੂਟ ਦੇ ਵਿੱਚੋਂ ਬਚੇ ਕੱਪੜੇ ਦਾ ਸੂਟ ਨਾਲ ਦਾ ਰਬੜ ਬੈਂਡ ਤਿਆਰ ਕਰਨਾ ਦੱਸਦੇ ਹਾਂ। ਇਸ ਦੀ ਆਪਾਂ ਲੰਬਾਈ ਲੈਣੀ ਹੈਗੀ ਜੀ ਵੀਹ ਇੰਚ। ਇਹ ਆਪਣਾ ਜਿਹੜਾ ਕੱਪੜਾ ਹੈਗਾ, ਇਹ ਡਬਲ ਫੋਲਡ ਕੀਤਾ ਹੋਇਆ, ਦੂਹਰਾ ਕਰਕੇ ਰੱਖਿਆ ਹੋਇਆ, ਜਾਣੀ ਕਿ ਸਮਝ ਲਓ ਟੋਟਲ ਲੰਬਾਈ ਹੋ ਗਈ ਇਹਦੀ ਚਾਲੀ ਇੰਚ ਅਤੇ ਚੌੜਾਈ ਆਪਾਂ ਇਹਦੀ ਲੈਣੀ ਹੈਗੀ ਚਾਰ ਇੰਚ। ਚਾਰ ਇੰਚ ਚੌੜਾਈ ਲੈਣੀ ਆ ਅਤੇ ਚਾਲੀ ਇੰਚ ਲੈਣੀ ਹੈਗੀ ਇਹਦੀ ਆਪਾਂ ਲੰਬਾਈ। ਇਹ ਦੂਹਰਾ ਕੱਪੜਾ ਰੱਖਿਆ ਹੋਇਆ ਜੀ, ਤਾਂ ਕਿ ਮਿਣਨ ਦੇ ਵਿੱਚ ਸੌ ਸੌਖਾਈ ਰਵੇ ਅਤੇ ਤੁਹਾਨੂੰ ਪਤਾ ਚੱਲ ਸਕੇ। ਵੈਸੇ ਤਾਂ ਇਹਦੀ ਆਪਾਂ ਇੱਕ ਸ਼ੋਰਟ ਵੀਡੀਓ ਵੀ ਪਾਈ ਹੋਈ ਆ। ਇੱਥੋਂ ਆਪਾਂ ਇੱਕ ਇੰਚ ਛੱਡ ਕੇ ਫੇਰ ਸਿਲਾਈ ਮਾਰਨ ਲੱਗਣਾ ਗਾ। ਇਹ ਇੱਕ ਇੰਚ ਆਪਾਂ ਦੋਨਾਂ ਪਾਸਿਆਂ ਤੋਂ ਛੱਡਣਾ ਗਾ। ਇਹ ਆਪਾਂ ਇੱਕ ਇੱਕ ਇੰਚ ਕਿਉਂ ਛੱਡਿਆ ਗਾ, ਇਹ ਆਪਾਂ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਸਿਲਾਈ ਮਾਰਨ ਲੱਗੇ ਆਪਾਂ ਇੱਕ ਇੰਚ ਇੱਧਰੋਂ ਛੱਡ ਦੇਣਾ ਗਾ ਮੂਹਰੋਂ। ਸ਼ੁਰੂ ਤੋਂ ਸਿਲਾਈ ਸ਼ੁਰੂ ਨਹੀਂ ਕਰਨੀ ਗੀ, ਇੱਕ ਇੰਚ ਛੱਡ ਕੇ ਸ਼ੁਰੂ ਕਰਨੀ ਹੈਗੀ। ਇਸ ਤਰ੍ਹਾਂ ਕਰਕੇ ਆਪਾਂ ਉਲਟਾ ਕੱਪੜਾ ਕਰਕੇ ਦੂਹਰਾ ਸਾਰੇ 'ਤੇ ਸਿਲਾਈ ਮਾਰ ਲੈਣੀ ਆ ਇਸ ਤਰ੍ਹਾਂ। ਉੱਧਰੋਂ ਆਪਾਂ ਦੂਜੇ ਪਾਸੇ ਸਿਰੇ 'ਤੇ ਜਾ ਕੇ ਫੇਰ ਇੱਕ ਇੰਚ ਆਪਾਂ ਛੱਡ ਦੇਣਾ ਗਾ। ਇਹ ਜਿਵੇਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂਗੇ, ਇਸ ਤਰ੍ਹਾਂ ਸੇਮ ਇਹ ਇੱਕ ਇੰਚ ਇੱਧਰੋਂ ਵੀ ਆਪਾਂ ਐਵੇਂ ਛੱਡ ਲੈਣਾ ਗਾ ਕੱਪੜਾ। ਬਾਕੀ ਸਾਰੇ 'ਤੇ ਆਪਾਂ ਸਿਲਾਈ ਲਗਾ ਲੈਣੀ ਆ ਅਤੇ ਦੋਨਾਂ ਪਾਸਿਆਂ ਤੋਂ ਆਪਾਂ ਇੱਕ ਇੱਕ ਇੰਚ ਕੱਪੜਾ ਛੱਡ ਲੈਣਾ ਗਾ। ਫਿਰ ਆਪਾਂ ਇਹਨੂੰ ਸੇਫਟੀ ਪੈਨ ਦੀ ਮਦਦ ਦੇ ਨਾਲ ਸਿੱਧਾ ਕਰ ਲੈਣਾ ਗਾ। ਸੇਫਟੀ ਪੈਨ ਨਾਲ ਇਸ ਤਰ੍ਹਾਂ ਇਹਨੂੰ ਸਿੱਧਾ ਕਰਕੇ ਆਪਾਂ ਸਾਰੇ ਨੂੰ ਫਿਰ ਆਪਾਂ ਇਹਦੇ ਵਿੱਚ ਇਲਾਸਟਿਕ ਲਗਾਵਾਂਗੇ। ਇਲਾਸਟਿਕ ਆਪਾਂ ਲੈਣੀ ਹੈਗੀ ਅੱਠ ਇੰਚ ਅਤੇ ਸੇਫਟੀ ਪੈਨ ਦੀ ਸਹਾਇਤਾ ਦੇ ਨਾਲ ਆਪਾਂ ਇਹ ਜਿਹੜੀ ਇਲਾਸਟਿਕ ਹੈਗੀ, ਇਹ ਆਪਾਂ ਇਹਦੇ ਅੰਦਰ ਲੰਘਾ ਲੈਣੀ ਹੈਗੀ ਅਤੇ ਮੂਹਰੇ ਲਿਆ ਕੇ ਮਸ਼ੀਨ ਦੇ ਨਾਲ ਆਪਾਂ ਇਹਦੇ ਜੁਆਇੰਟ ਲਗਾ ਦੇਣਾ ਗਾ। ਇਹਨੂੰ ਆਪਾਂ ਮਸ਼ੀਨ ਦੇ ਨਾਲ ਜੋੜ ਦੇਣਾ ਗਾ, ਠੀਕ ਹੈ ਨਾ ਜੀ। ਇਹ ਦੇਖੋ, ਇਹ ਆਪਣਾ ਜੋੜ ਲੱਗ ਚੁੱਕਾ ਗਾ। ਹੁਣ ਜਿਹੜਾ ਆਪਾਂ ਇੱਕ ਇੱਕ ਇੰਚ ਕੱਪੜਾ ਛੱਡਿਆ ਸੀਗਾ, ਉਹਨੂੰ ਆਪਾਂ ਇਲਾਸਟਿਕ ਪਾਸੇ ਕਰਕੇ ਸਾਈਡ 'ਤੇ ਇਸ ਤਰ੍ਹਾਂ ਫੜ ਕੇ ਸਿੱਧੇ ਪਾਸੇ ਨਾਲ ਸਿੱਧਾ ਪਾਸਾ ਮਿਲਾ ਕੇ ਅਤੇ ਪੁੱਠੇ ਪਾਸੇ ਇਸ ਤਰ੍ਹਾਂ ਸਿਲਾਈ ਲਗਾ ਦੇਣੀ ਆ। ਸਿਲਾਈ ਸਾਰੇ ਕੱਪੜੇ ਦੇ ਧੁਰ ਤੱਕ ਸਿਲਾਈ ਲਗਾ ਦੇਣੀ। ਇਹ ਦੇਖੋ ਜੀ, ਇਹ ਜਿਹੜਾ ਅੱਡ ਦਾ ਧਾਗਾ ਵਰਤਿਆ ਮੈਂ ਇਸ ਕਰਕੇ ਹੀ ਵਰਤਿਆ ਗਾ ਤਾਂ ਕਿ ਤੁਹਾਨੂੰ ਸਮਝ ਆ ਸਕੇ। ਇਸ ਤੋਂ ਬਾਅਦ ਆਪਾਂ ਇਲਾਸਟਿਕ ਫੜ ਕੇ ਖਿੱਚ ਦੇਣੀ ਹੈਗੀ, ਉਸ ਜਗ੍ਹਾ ਨੇ ਆਪੇ ਇਲਾਸਟਿਕ ਨੇ ਆਪਣੇ ਆਪ ਸੈੱਟ ਹੋ ਜਾਣਾ ਗਾ। ਉਹ ਜਿਹੜਾ ਇੰਚ ਇੰਚ ਆਪਣਾ ਕੱਪੜਾ ਰਹਿ ਗਿਆ, ਛੱਡਿਆ ਸੀਗਾ ਆਪਾਂ, ਉਹਦੇ 'ਤੇ ਉਹ ਜਿਹੜੀ ਆਪਣੀ ਸਿਲਾਈ ਸੀਗੀ ਉਹ ਅੰਡਰਗਰਾਊਂਡ ਹੋ ਗਈ, ਬਾਹਰ ਨਹੀਂ ਦਿਖੂਗੀ ਉਹ ਸਿਲਾਈ ਆਪਣੀ। ਅਤੇ ਇਸ ਤੋਂ ਬਾਅਦ ਆਪਾਂ ਜਿਹੜਾ ਉਹ ਆਪਣਾ ਖੁੱਲ੍ਹਾ ਪਾਸਾ ਮੂੰਹ ਰਹਿ ਗਿਆ, ਉਹਦੇ 'ਤੇ ਆਪਾਂ ਹੌਲੀ ਕੁ ਦੇਣੇ ਥੋੜ੍ਹਾ ਥੋੜ੍ਹਾ ਅੰਦਰ ਨੂੰ ਫੋਲਡ ਕਰਕੇ ਦੱਬ ਕੇ ਹਲਕੀ ਜਿਹੀ ਸਿਲਾਈ ਲਗਾ ਦੇਣੀ ਆ, ਬਿਲਕੁਲ ਕਿਨਾਰੇ ਕਿਨਾਰੇ 'ਤੇ ਸਿਲਾਈ ਲਗਾਉਣੀ ਆ। ਇਹ ਦੇਖੋ, ਰਬੜ ਬੈਂਡ ਆਪਣਾ ਬਣ ਕੇ ਤਿਆਰ ਆ ਜੀ।
ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਦੇਖੋ ਜੀ, ਇਹ ਰਬੜ ਬੈਂਡ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।